ਇੱਕ ਇੱਕ ਫੁੱਟ ਛੇ ਛੇ ਇੰਚ ਨੀਵੇਂ ਨੇ। ਜਦੋਂ ਕੋਈ ਰਾਤ ਨੂੰ ਦੁੱਖ ਤਕਲੀਫ ਦੇ ਵਿੱਚ ਕੋਈ ਦੁਖੀ ਆਦਮੀ ਹਾਈਵੇ ਤੇ ਸੀਐਮਸੀ ਜਾਣਾ ਜਾਂ ਡੀਐਮਸੀ ਜਾਣਾ, ਉਹ ਬੜੀ ਤੇਜ਼ੀ ਨਾਲ ਮੋਟਰਸਾਈਕਲ ਲੈ ਕੇ ਜਾਂਦਾ ਕਿ ਮੈਂ ਆਪਣਾ ਭਾਈ ਨੂੰ, ਆਪਣੇ ਬੱਚੇ ਨੂੰ ਬਚਾ ਸਕਾਂ, ਜਦ ਕਿ ਉਹ ਐਕਸੀਡੈਂਟ ਦਾ ਕਾਰਨ ਬਣ ਕੇ ਉਹਦੀ ਮੌਤ ਹੋ ਜਾਂਦੀ ਆ। ਫਿਰ ਵੀ ਸਰਕਾਰ ਦਾ ਧਿਆਨ ਇਸ ਵੱਲ ਨਹੀਂ ਆਉਂਦਾ।
ਵੇਟ ਕਰ ਲਓ, ਆਪਾਂ ਇੱਥੋਂ ਮੈਂ ਚੱਲਦੇ ਉੱਥੇ।
ਆ ਲੈ, ਐਮਐਲਏ ਸਾਹਿਬ ਨੂੰ ਆ ਲੈਣ ਦਿਓ, ਫਿਰ ਨਾਲ ਲੈ ਲਾਂਗੇ।
ਤੇ ਦੂਜੀ ਗੱਲ ਹੋਰ ਇੱਕ ਬੇਨਤੀ ਹੋਰ ਆ, ਜਿਹੜੇ ਸੀਵਰੇਜ ਨਾ ਆਪਾਂ ਸਫਾਈ ਕਰਾ ਰਹੇ ਹਾਂ ਤੇ ਸਾਰੇ ਦੀ ਮਸ਼ੀਨਾਂ ਦੇ ਨਾਲ, ਠੀਕ ਹੈ? ਜਿਹੜੇ ਜਿਹੜੀ ਕੋਈ ਹੋਰ ਤੁਹਾਡੇ ਸਫਾਈ ਨਹੀਂ ਆਉਂਦੇ, ਉਹਨਾਂ ਗੱਲ ਕਰਨ ਨੂੰ ਦੱਸ ਦਿਓ।
ਇਸ ਲਈ ਅੱਗੇ ਆਏ ਸੀ ਕਿ ਜਿਹੜੀ ਨਵੀਂ ਸਰਕਾਰ ਆਊਗੀ, ਉਹ ਜਿਹੜੀ ਇੱਕ ਇਮਾਨਦਾਰ ਸੱਚੀ ਸੁੱਚੀ ਸਰਕਾਰ ਆ ਸਾਡੀ, ਜਿਹੜੀ ਉਹਦੇ ਤੱਕ ਘੱਟ ਤੱਕ ਅਪਰੋਚ ਹੈਗੀ ਆ ਉਹਨਾਂ ਤੱਕ, ਕਿ ਉਹ ਸਾਡੀ ਜਿਹੜੀ ਸਮੱਸਿਆ ਪਹਿਲ ਦੇ ਆਧਾਰ ਤੇ ਸੁਣੇਗੀ। ਪਰ ਜਿਹੜੇ ਇਹ ਲੋਕ ਜਿਹੜੇ ਜਿਹੜੇ ਦੁਖੀ ਹੋ ਕੇ ਅੱਜ ਇਕੱਠੇ ਹੋਏ ਨੇ, ਇਹ ਆਪਣੀਆਂ ਜਿਹੜੇ ਦੁੱਖ ਤਕਲੀਫਾਂ ਇੱਕ ਡਾਕਟਰ ਨੂੰ ਦੱਸਣਾ ਚਾਹੁੰਦੇ ਨੇ। ਉਹ ਡਾਕਟਰ ਦੇ ਰੂਪ ਦੇ ਵਿੱਚ ਸਾਡੇ ਕੌਂਸਲਰ ਸਾਹਿਬ ਸਾਡੇ ਕੋਲੇ ਆਏ ਨੇ। ਸਾਨੂੰ ਉਮੀਦ ਆ ਕਿ ਸਾਡੀ ਜਿਹੜੀ ਆਵਾਜ਼ ਆ ਉਹ ਬਿਲਕੁਲ ਸੁਣੀ ਜਾਊਗੀ।
ਹਾਂਜੀ, ਥੋੜ੍ਹਾ ਲਾਈਨ ਦੀ ਇਸ਼ੂ ਸੀਗਾ, ਬਰਸਾਤਾਂ ਕਰਕੇ ਥੋੜ੍ਹਾ ਲਾਈਨ ਬਲੋਕ ਹੋ ਗਈ ਸੀ। ਸ਼ਨੀਵਾਰੀ ਬੰਦੇ ਕੰਮ ਕਰਕੇ ਗਏ ਸੀ ਤੇ ਜਿਹੜਾ ਸੀਗਾ ਇਹ ਹੁਣ ਮੈਟਰ ਸੋਲਵ ਹੋ ਚੁੱਕਿਆ, ਲਾਈਨ ਸਾਫ਼ ਹੋ ਗਈ ਹੈ।
ਇੱਧਰ ਦੇਖੋ, ਇੱਧਰ। ਮੁਹੱਲੇ ਵਾਲਿਆਂ ਦਾ ਕਹਿਣਾ ਹੈ ਇਹ ਤਾਂ ਚਲੋ ਅੱਗੇ ਵੀ ਹੁੰਦਾ ਰਹਿੰਦਾ ਵਾ, ਆ ਜਾਂਦੇ ਆ, ਚਲ ਜਾਂਦੇ ਆ, ਖੁੱਲ੍ਹਾ ਖੁੱਲ੍ਹ ਜਾਂਦਾ, ਫਿਰ ਬੰਦ ਹੋ ਜਾਂਦਾ ਦੋ ਘੰਟੇ ਬਾਅਦ ਹੀ।
ਨਹੀਂ, ਠੀਕ ਹੈ, ਮਹੱਲੇ ਵਾਲੇ ਸੱਚ ਨੇ ਵਿਚਾਰੇ, ਉਹ ਪੀੜਤ ਨੇ ਇਸ ਚੀਜ਼ ਤੋਂ। ਐਸਾ ਮੈਨੂੰ ਪਤਾ ਲੱਗਿਆ ਸੀ। ਇਸ ਤੋਂ ਬਾਅਦ ਆਪਾਂ ਜਿਹੜੀ ਇੱਧਰਲੇ ਸੀਵਰੇਜ ਲਾਈਨਾਂ ਨੇ, ਇਹਨਾਂ ਦੇ ਮਸ਼ੀਨਾਂ ਨਾਲ ਸਫਾਈ ਕਰਾ ਰਹੇ, ਟੈਂਡਰ ਪਾ ਚੁੱਕੇ ਹਾਂ। ਹੋਰ ਇੱਕ ਡੇਢ ਮਹੀਨੇ ਤੱਕ ਇਹ ਲਾਈਨਾਂ ਸਾਰੇ ਇੱਕ ਵਾਰ ਸਭ ਵਧੀਆ ਤਰੀਕੇ ਨਾਲ ਸਾਫ਼ ਹੋ ਜਾਣਗੀਆਂ, ਫਿਰ ਪ੍ਰੋਬਲਮ ਸੋਲਵ ਹੋ ਜੂਗੀ।
ਅਤੇ ਜਿਵੇਂ ਹੁਣ ਤੁਹਾਡੇ ਇੱਥੇ ਫੈਕਟਰੀਆਂ ਹੈਗੀਆਂ, ਤੁਸੀਂ ਗ ਦੇ ਕੋਲ ਖੜ੍ਹੇ ਹੋ ਮੌਕੇ ਦੇ ਉੱਪਰ, ਤੁਸੀਂ ਵੀ ਦੇਖਿਆ ਗਟਰ ਦੇ ਵਿੱਚੋਂ ਬਹੁਤ ਧਾਗਾ ਉਹ ਨਿਕਲਦਾ ਪਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਦੇਖੋ, ਥੋੜ੍ਹੀ ਫੈਕਟਰੀ ਵਾਲਿਆਂ ਦੇ ਅੱਗੇ ਬੇਨਤੀ ਕਰਦੇ ਹਾਂ, ਥੋੜ੍ਹੇ ਅਵੇਅਰ ਹੋ, ਆਪਾਂ ਇਹ ਗੰਦ ਮੰਦ ਸੀਵਰੇਜ ਦੇ ਨਾ ਪਾਈਏ, ਜਿਹੜੀ ਪ੍ਰੋਬਲਮ ਆਵੇ। ਬਾਕੀ ਉਹਨਾਂ ਨਾਲ ਫਿਰ ਗੱਲ ਕਰਕੇ ਉਹਨਾਂ ਨੂੰ ਸਮਝਾਵਾਂਗੇ, ਕਰ ਲਾਂਗੇ ਸਰ ਹੱਲ, ਕੋਈ ਗੱਲ
ਅਤੇ ਇੱਕ ਮੁਹੱਲੇ ਵਾਲਾ ਹੋਰ ਕਹਿਣਾ ਵਾ ਕਿ ਜਿਹੜੇ ਤੁਹਾਡੇ ਸਫਾਈ ਕਰਮਚਾਰੀ ਆਉਂਦੇ ਆ, ਉਹ ਕੂੜੇ ਦੇ ਭਰੇ ਹੋਏ ਜਿਹੜੇ ਆਪਣਾ ਈ ਰਿਕਸ਼ਾ ਵਗੈਰਾ ਜਾਂ ਰਿਕਸ਼ਾ ਜੋ ਵੀ ਉਹਨਾਂ ਦਾ ਹੁੰਦਾ ਵਾ, ਉਹ ਨਾਲ ਦੀ ਗਲੀਆਂ 'ਚ ਖੜ੍ਹਾ ਕਰ ਜਾਂਦੇ ਆ।
ਨਹੀਂ। ਉਹ ਗੱਲ ਇੱਦਾਂ ਵੀ ਥੋੜ੍ਹੀ ਡੰਪ ਦੇ ਉੱਪਰ ਪ੍ਰੋਬਲਮ ਚੱਲਦੀ ਸੀ, ਉਹਨਾਂ ਦਾ ਲਿਫਟਿੰਗ ਨਹੀਂ ਹੋ ਰਹੀ ਤੇ ਭੀੜ ਹੋਈ ਤਾਂ ਇੱਥੇ ਖੜ੍ਹੇ ਕਰਦੇ, ਉਹਨਾਂ ਮਨਾ ਕਰਤਾ, ਅੱਗੇ ਤੋਂ ਨਹੀਂ ਕਰਨਗੇ, ਉਹ ਹੋ ਜਾਏਗਾ ਸਰ।
ਅਤੇ ਹੁਣ ਇਹ ਸਫਾਈ ਰੈਗੂਲਰ ਚੱਲੀ ਜਾਏਗੀ, ਕਿਵੇਂ ਹੈਗਾ ਜੀ ਇਹ?
ਨਹੀਂ, ਸਫਾਈ ਸਰ ਕਿਉਂ ਹੋ ਗਈ ਪ੍ਰੋਬਲਮ ਆਉਣ ਨਹੀਂ ਦੇਣੀ। ਮੈਂ ਬਹੁਤ ਮੈਨੂੰ ਸੱਤ ਮਹੀਨੇ ਹੋ ਗਏ, ਸੱਤ ਮਹੀਨੇ ਸ਼ਾਇਦ ਮੈਨੂੰ ਪਹਿਲੀ ਵਾਰ ਫੋਨ ਆਇਆ ਇੱਥੋਂ, ਤੇ ਮੈਂ ਤਾਂ ਆਪ ਕਹਿੰਦਾ ਜਿਹੜੇ ਇੱਥੇ ਦੇ ਮੋਹਤਬਰ ਹੈਗੇ ਨੇ, ਮੈਨੂੰ ਰੈਗੂਲਰ ਦੱਸਦੇ ਰਿਹਾ ਕਰ, ਘੱਟੋ ਘੱਟ ਪਤਾ ਤਾਂ ਲੱਗੇ ਮੈਨੂੰ। ਇੰਟੀਮੇਟ ਹੀ ਦੋ ਤਿੰਨ ਦਿਨ ਪਹਿਲਾਂ ਲੱਗਿਆ ਸੀਗਾ।
ਨਹੀਂ, ਤੁਸੀਂ ਇਸ ਮੁਹੱਲੇ ਦੇ ਕੌਂਸਲਰ ਹੋ, ਮੋਤਬਰ ਬੰਦੇ ਹੋ, ਤੁਹਾਡਾ ਵੀ ਤਾਂ ਫਰਜ਼ ਬਣਦਾ ਨਾ ਕਿਤੇ ਨਾ ਕਿਤੇ ਗੇੜਾ ਮਾਰਨਾ ਕਿ ਗਲੀਆਂ ਦੇ ਵਿੱਚ ਜੇ ਆਉਂਗੇ ਤੁਹਾਨੂੰ ਪਤਾ ਲੱਗ ਹੀ ਜਾਏਗਾ ਕਿਸੇ ਨੂੰ।
ਨਹੀਂ, ਰੈਗੂਲਰ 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 ਹੋਣੇ, ਇਹੋ ਜਿਹੀ ਕੋਈ ਇਸ਼ੂ ਨਹੀਂ ਹੈ, ਪਰ ਹਾਂ ਜਦੋਂ ਕਿਸੇ ਗਲੀ 'ਚ ਪਾਰਟੀਕੂਲਰ ਆ ਜਾਂਦਾ ਤਾਂ ਪਤਾ ਲੱਗਣਾ ਚਾਹੀਦਾ ਹੈ।
ਅੱਛਾ ਜੀ।
ਤੇ ਲੋਕਾਂ ਬੇਨਤੀ ਕਰਦੇ, ਮੇਰਾ ਨੰਬਰ ਤੁਹਾਡੇ ਸਾਰਿਆਂ ਕੋਲ ਹੈਗਾ, ਜਦੋਂ ਇਸ਼ੂ ਹੁੰਦਾ ਸਾਨੂੰ ਦੱਸੋ ਤੇ ਅਫਸਰਾਂ ਨਾਲ ਮਿਲ ਕੇ ਜਿਹੜੀ ਪ੍ਰੋਬਲਮ ਸੋਲਵ ਸਾਡਾ ਫਰਜ਼ ਹੈ ਕਰਾਉਣਾ ਸਰ।
ਹੁਣ ਆਹ ਜਿਹੜੇ ਗੁਰਦੁਆਰਾ ਸਾਹਿਬ ਵਾਲੀ ਗਲੀ ਤੁਸੀਂ ਕਰਵਾ ਰਹੇ ਹੋ, ਇਹ ਰੈਗੂਲਰ ਲਾਈਨ ਚੱਲੇਗੀ ਜਾਂ ਸਵੇਰੇ ਫਿਰ ਬੰਦ ਹੋ ਜਾਏਗੀ?
ਨਾ ਨਾ ਸਰ, ਅੱਜ ਕੱਲ੍ਹ ਤੱਕ ਠੀਕ ਹੋ ਜਾਏ ਸਰ, ਕੋਈ ਗੱਲ ਨਹੀਂ, ਕੱਲ੍ਹ ਤੱਕ। ਪਹਿਲਾਂ ਵੀ ਲਾਈਨ ਸਾਫ਼ ਹੈ, ਕੱਲ੍ਹ ਤੱਕ ਠੀਕ ਹੋ ਜਾਏਗੀ ਪ੍ਰੋਪਰ, ਕੋਈ ਇਸ਼ੂ ਨਹੀਂ।
ਅਤੇ ਇਹ ਗਲੀ ਦੇ ਵਿੱਚ ਜਿਹੜਾ ਜਾਲੀਆਂ ਵਗੈਰਾ ਲੱਗੀਆਂ ਹੋਈਆਂ ਵਾ ਨਿਕਾਸੀ ਵਾਸਤੇ?
ਹਾਂ, ਰੋਡ ਜਾਲ ਲੱਗੇ ਹੋਏ ਨੇ ਥੋੜ੍ਹੀਆਂ, ਦੇਖੋ ਨਾ ਆਹ ਜਿਹੜੇ ਦਸ ਦਿਨ 'ਚ ਬਹੁਤ ਜ਼ਿਆਦਾ ਮੀਂਹ ਪਿਆ, ਥੋੜ੍ਹੀ ਫੇਰ ਭਰ ਗਈਆਂ ਨੇ, ਦੁਬਾਰਾ ਸਾਫ਼ ਕਰਾ ਦਾਂਗੇ। ਪਹਿਲਾਂ ਵੀ ਸਾਫ਼ ਹੋਈਆਂ ਨੇ, ਮੈਂ ਆਪ ਆ ਕੇ ਸਾਫ਼ ਕਰਾਈ ਆ। ਇੱਥੇ ਲੋਕਾਂ ਨੂੰ ਪੁੱਛ ਲਓ, ਇਹ ਫੋਗਿੰਗ ਵੀ ਅਸੀਂ ਆਪ ਨਾਲ ਆ ਕੇ ਕਰਾਉਂਦੇ ਹਾਂ।
ਧੰਨਵਾਦ।